ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀਆਂ ਚੋਣਾਂ ਕੱਲ ਸੰਪੂਰਨ ਸ਼ਾਂਤੀ ਤਰੀਕੇ ਦੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸੰਪੂਰਨ ਹੋ ਗਈਆਂ, ਸਿਰੇ ਚੜ ਗਈਆਂ, ਨੇਪਰੇ ਚੜ ਗਈਆਂ। ਭਾਵੇਂ ਇਸ ਕਮੇਟੀ ਦਾ ਗਠਨ ਉਸ ਸਮੇਂ ਦੀ ਹਰਿਆਣੇ ਦੀ ਕਾਂਗਰਸ ਸਰਕਾਰ ਵੱਲੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਨਵਾਂ ਕਾਨੂੰਨ ਪਾਸ ਕਰਕੇ ਕਰ ਦਿੱਤਾ ਗਿਆ ਸੀ, ਪਰ ਇਹ ਮਾਮਲਾ ਲੰਬੇ ਸਮੇਂ ਤੱਕ ਅਦਾਲਤਾਂ ਦੇ ਵਿੱਚ ਲਟਕਿਆ ਰਿਹਾ। ਸਾਲਾਂ ਬੱਧੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਖਿਰ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਅਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਦੋ ਹਜ਼ਾਰ ਚੌਦਾਂ ਨੂੰ ਸੰਵਿਧਾਨਿਕ ਤੌਰ ਤੇ ਸਹੀ ਕਰਾਰ ਦਿੱਤਾ। ਇਸ ਫੈਸਲੇ ਤੋਂ ਬਾਅਦ ਹੀ ਸੂਬੇ ਦੇ ਵਿੱਚ ਚੋਣਾਂ ਦਾ ਰਸਤਾ ਸਾਫ਼ ਹੋਇਆ ਸੀ। ਹੁਣ ਤੱਕ ਹਰਿਆਣੇ ਵਿੱਚ ਸਥਿਤ ਬਵੰਜਾ ਇਤਿਹਾਸਕ ਗੁਰੂ ਘਰਾਂ ਨੂੰ ਇੱਕ ਐਡਹੌਕ ਕਮੇਟੀ ਹੀ ਸੰਭਾਲ ਰਹੀ ਸੀ, ਜਿਹੜੀ ਕਿ ਹਰਿਆਣਾ ਦੀ ਸਰਕਾਰ ਵੱਲੋਂ ਨੋਮੀਨੇਟ ਕੀਤੀ ਗਈ ਸੀ। ਉਹਦੇ ਵੱਲੋਂ ਹੀ ਸਾਰਾ ਕੰਮਕਾਜ ਦੇਖਿਆ ਜਾਂਦਾ ਸੀ। ਹੁਣ ਹਰਿਆਣਾ ਵਿੱਚ ਹੋਈਆਂ ਇਹਨਾਂ ਚੋਣਾਂ ਦੇ ਵਿੱਚ ਚਾਲੀ ਸੀਟਾਂ ਸਨ ਅਤੇ ਤਿੰਨ ਲੱਖ ਪੈਂਹਠ ਹਜ਼ਾਰ ਰਜਿਸਟਰਡ ਸਿੱਖ ਵੋਟਰ ਜਿਹੜਾ ਸੀ ਉਹ ਇਹਨਾਂ ਵੋਟਾਂ ਦੇ ਵਿੱਚ ਹਿੱਸਾ ਲੈ ਸਕਦਾ ਸੀ। ਇਹਨਾਂ ਵੋਟਰਾਂ ਦੇ ਵਿੱਚੋਂ ਦੋ ਲੱਖ ਪੈਂਹਠ ਹਜ਼ਾਰ ਤਿੰਨ ਸੌ ਇੱਕ ਮਰਦ ਤੇ ਨੱਬੇ ਹਜ਼ਾਰ ਅੱਠ ਸੌ ਬਿਆਸੀ ਔਰਤ ਵੋਟਰ ਸਨ। ਚੋਣਾਂ ਦੇ ਵਿੱਚ ਕੁੱਲ ਉਣਹੱਤਰ ਪੁਆਇੰਟ ਪਚਾਸੀ ਫੀਸਦੀ ਵੋਟਾਂ ਪੋਲ ਹੋਈਆਂ, ਮਤਲਬ ਲਗਭਗ ਸੱਤਰ ਪਰਸੈਂਟ ਵੋਟਾਂ ਪੋਲ ਹੋਈਆਂ। ਚਾਲੀਆਂ ਵਿੱਚੋਂ ਉਨਤਾਲੀ ਵਾਰਡਾਂ ਵਿੱਚ ਪੋਲਿੰਗ ਹੋਈ, ਤਿੰਨ ਸੌ ਅਠਾਨਵੇਂ ਪੋਲਿੰਗ ਬੂਥਾਂ ਤੇ ਵੋਟਾਂ ਪਈਆਂ ਤੇ ਤਿੰਨ ਲੱਖ ਪੰਜਾਹ ਹਜ਼ਾਰ ਨੌ ਸੌ ਅੱਸੀ ਵੋਟਰਾਂ ਵੋਟਾਂ ਦੇ ਵਿੱਚੋਂ ਜਿਹੜੀਆਂ ਕੁੱਲ ਵੋਟਾਂ ਭੁਗਤੀਆਂ ਉਹ ਸਨ ਦੋ ਲੱਖ ਪੰਤਾਲੀ ਹਜ਼ਾਰ ਇੱਕ ਸੌ ਸਤਾਹਠ। ਇਹਨਾਂ ਵੋਟਰਾਂ ਨੇ ਆਪਣੇ ਹੱਕ ਦਾ ਇਸਤੇਮਾਲ ਕੀਤਾ। ਲਗਭਗ ਸੱਤਰ ਪਰਸੈਂਟ ਵੋਟਰਾਂ ਨੇ ਆਪਣੀਆਂ ਵੋਟਾਂ ਪਾਈਆਂ। ਵਾਰਡ ਨੰਬਰ ਪੱਚੀ ਜਿਹੜਾ ਸੀ ਟੋਹਾਣਾ, ਉਸ ਤੋਂ ਪਹਿਲਾਂ ਹੀ ਅਮਨਪ੍ਰੀਤ ਕੌਰ ਬਿਨਾਂ ਕਿਸੇ ਮੁਕਾਬਲੇ ਤੋਂ ਨਿਰਵਿਰੋਧ ਹੀ ਚੁਣੇ ਗਏ ਸੀ। ਇਸ ਕਰਕੇ ਚਾਲੀ ਦੇ ਵਿੱਚੋਂ ਉਨਤਾਲੀ ਤੇ ਵੋਟਾਂ ਪਈਆਂ, ਇੱਕ ਪਹਿਲਾਂ ਹੀ ਨਿਰਵਿਰੋਧ ਚੁਣੇ ਗਏ ਸੀ। ਇਸ ਜਿਹੜੇ ਉਨਤਾਲੀ ਵਾਰਡਾਂ ਵਿੱਚ ਇੱਕ ਸੌ ਚੌਂਹਠ ਉਮੀਦਵਾਰ ਮੈਦਾਨ ਵਿੱਚ ਸਨ। ਚਾਰ ਵੱਡੇ ਧੜੇ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਭਾਗ ਲੈ ਰਹੇ ਸੀ। ਇੱਕ ਜਿਹੜਾ ਪਹਿਲਾ ਧੜਾ ਸੀ ਪੰਥਕ ਦਲ ਝੀਂਡਾ, ਜਿਸ ਦੀ ਅਗਵਾਈ ਜਗਦੀਸ਼ ਸਿੰਘ ਝੀਂਡਾ ਕਰ ਰਹੇ ਸਨ। ਸਿੱਖ ਸਮਾਜ ਸੰਗਠਨ ਦੀ ਪ੍ਰਧਾਨਗੀ ਦੀਦਾਰ ਸਿੰਘ ਨਲਵੀ ਕਰ ਰਹੇ ਸਨ।
ਹਰਿਆਣਾ ਸਿੱਖ ਪੰਥਕ ਦਲ ਦੀ ਪ੍ਰਧਾਨਗੀ ਬਲਦੇਵ ਸਿੰਘ ਕਿਆਮਪੁਰੀ, ਆਜ਼ਾਦ ਅਕਾਲੀ ਦਲ ਅਕਾਲੀ ਦਲ ਆਜ਼ਾਦ ਜਿਹੜਾ ਹੈ ਇਹ ਬਲਜੀਤ ਸਿੰਘ ਦਾਦੂਵਾਲ ਇਸ ਧੜੇ ਦੀ ਪ੍ਰਧਾਨਗੀ ਕਰ ਰਹੇ ਸੀ। ਸੋ ਮੁੱਖ ਇਹ ਚਾਰ ਧੜੇ ਚੋਣਾਂ ਦੇ ਵਿੱਚ ਜਿਹੜੇ ਭਾਗ ਲੈ ਰਹੇ ਸੀ, ਚਾਰੇ ਹੀ ਦਾਅਵੇਦਾਰ ਸੀ ਕਿ ਅਸੀਂ ਇਹ ਚੋਣਾਂ ਜਿੱਤ ਕੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਲਈ ਪ੍ਰਧਾਨਗੀ ਆਪਣੀ ਦਾਅਵੇਦਾਰੀ ਪੇਸ਼ ਕਰ ਸਕੀਏ। ਝੀਂਡਾ ਅਤੇ ਦਾਦੂਵਾਲ ਪਹਿਲਾਂ ਹੀ ਇਸ ਐਡਹੌਕ ਕਮੇਟੀ ਦੇ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਪ੍ਰਧਾਨਗੀ ਸੰਭਾਲ ਚੁੱਕੇ ਨੇ। ਇਹਨਾਂ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਉਦੋਂ ਹੋਇਆ ਜਦੋਂ ਸਿਰਸਾ ਦੇ ਕਾਲਾਂ ਵਾਲੀ ਸੀਟ, ਜਿਹਨੂੰ ਵਾਰਡ ਨੰਬਰ ਪੈਂਤੀ ਕਿਹਾ ਜਾਂਦਾ ਹੈ, ਉਸ ਤੋਂ ਸਾਬਕਾ ਪ੍ਰਧਾਨ ਤੇ ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਇੱਕ ਹਜ਼ਾਰ ਸੱਤ ਸੌ ਇਕਹੱਤਰ ਵੋਟਾਂ ਦੇ ਵੱਡੇ ਫਰਕ ਨਾਲ ਹਾਰ ਜਾਂਦੇ ਹਨ। ਉਹਨਾਂ ਨੂੰ ਹਰਾਉਣ ਵਾਲਾ ਇੱਕ ਅਠਾਈ ਸਾਲ ਦਾ ਵਕੀਲ ਬਿੰਦਰ ਸਿੰਘ ਖਾਲਸਾ ਸੀ। ਇਹ ਕਾਲਾਂ ਵਾਲੀ ਪਿੰਡ ਦਾ ਹੀ ਵਸਨੀਕ ਹੈ, ਉੱਥੇ ਦਾ ਹੀ ਰਹਿਣ ਵਾਲਾ ਹੈ। ਬਿੰਦਰ ਸਿੰਘ ਖਾਲਸਾ ਨੂੰ ਚਾਰ ਹਜ਼ਾਰ ਨੌ ਸੌ ਚੌਦਾਂ ਵੋਟਾਂ ਪਈਆਂ, ਜਦਕਿ ਦਾਦੂਵਾਲ ਨੂੰ ਤਿੰਨ ਹਜ਼ਾਰ ਇੱਕ ਸੌ ਸੰਤਾਲੀ ਵੋਟਾਂ ਪਈਆਂ ਅਤੇ ਨੋਟਾ ਨੂੰ, ਨਨ ਆਫ the above ਜਿਹੜਾ ਕਹਿੰਦੇ ਆ, ਉਹਨੂੰ ਉਣੰਜਾ ਪਰਸੈਂਟ ਉਣੰਜਾ ਵੋਟਾਂ ਪਈਆਂ ਕੁੱਲ, ਤੇ ਇਸ ਤਰ੍ਹਾਂ ਸਤਾਰਾਂ ਸੌ ਇਕਹੱਤਰ ਵੋਟਾਂ ਦੇ ਵੱਡੇ ਫਰਕ ਨਾਲ ਬਲਜੀਤ ਸਿੰਘ ਦਾਦੂਵਾਲ ਹਾਰ ਗਏ। ਇਸੇ ਤਰ੍ਹਾਂ ਹੀ ਹਰਿਆਣਾ ਕਮੇਟੀ ਦੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਬਾਬਾ ਗੁਰਮੀਤ ਸਿੰਘ ਤਿਲੋਕੇ ਵਾਲਾ ਜਿਹੜੇ ਸੀ, ਰੋੜੀ ਹਲਕੇ ਦੇ ਵਾਰਡ ਨੰਬਰ ਛੱਤੀ ਤੋਂ ਕੁਲਦੀਪ ਸਿੰਘ ਫੱਗੂ ਤੋਂ ਹਾਰ ਗਏ। ਕੁਲਦੀਪ ਸਿੰਘ ਫੱਗੂ ਨੂੰ ਪੰਜ ਹਜ਼ਾਰ ਸੱਤ ਸੌ ਤੇਈ ਵੋਟਾਂ ਪਈਆਂ ਤੇ ਬਾਬਾ ਗੁਰਸੀ ਗੁਰਮੀਤ ਸਿੰਘ ਤਿਲੋਕੇ ਵਾਲੇ ਨੂੰ ਚਾਰ ਹਜ਼ਾਰ ਸੱਤ ਸੌ ਚਾਲੀ ਵੋਟਾਂ ਪਈਆਂ। ਇਹ ਵੀ ਨੌ ਸੌ ਤਿਰਾਸੀ ਵੋਟਾਂ ਦੇ ਵੱਡੇ ਫਰਕ ਨਾਲ ਇਹ ਚੋਣਾਂ ਦੇ ਵਿੱਚ ਹਾਰ ਗਏ। ਹੁਣ ਆਪਾਂ ਗੱਲ ਕਰਦੇ ਹਾਂ ਜਿੱਤਣ ਵਾਲੇ ਉਮੀਦਵਾਰਾਂ ਦੀ। ਜਗਦੀਸ਼ ਸਿੰਘ ਝੀਂਡਾ ਵਾਰਡ ਨੰਬਰ ਅਠਾਰਾਂ ਅਸੰਧ ਤੋਂ ਉੱਨੀ ਸੌ ਇਕਤਾਲੀ ਵੋਟਾਂ ਦੇ ਫਰਕ ਨਾਲ ਜਿੱਤੇ। ਝੀਂਡਾ ਨੂੰ ਚਾਰ ਹਜ਼ਾਰ ਦੋ ਸੌ ਸੋਲਾਂ ਵੋਟਾਂ ਪਈਆਂ ਤੇ ਉਹਨਾਂ ਦੇ ਵਿਰੋਧੀ ਬਲਕਾਰ ਸਿੰਘ ਨੂੰ ਬਾਈ ਸੌ ਪਝੱਤਰ ਵੋਟਾਂ। ਇਸੇ ਤਰ੍ਹਾਂ ਦੀਦਾਰ ਸਿੰਘ ਨਲਵੀ ਵਾਰਡ ਨੰਬਰ ਤੇਰਾਂ ਜਿਹੜਾ ਸ਼ਾਹਬਾਦ ਹੈ, ਉਸ ਤੋਂ ਦੋ ਸੌ ਵੋਟਾਂ ਦੇ ਫਰਕ ਦੇ ਨਾਲ ਜਿੱਤੇ। ਨਲਵੀ ਨੂੰ ਚੌਵੀ ਸੌ ਪਚਾਸੀ ਵੋਟਾਂ ਪਈਆਂ ਤੇ ਵਿਰੋਧੀ ਉਮੀਦਵਾਰ ਨੂੰ ਬਾਈ ਸੌ ਪਚਾਸੀ। ਵਾਰਡ ਨੰਬਰ ਦਸ ਬਿਲਾਸਪੁਰ ਤੋਂ ਹਰਿਆਣਾ ਸਿੱਖ ਪੰਥਕ ਦਲ ਦੇ ਪ੍ਰਧਾਨ ਬਲਦੇਵ ਸਿੰਘ ਕਿਆਨਪੁਰੀ ਦੋ ਸੌ ਉਣੰਜਾ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕਰਨ ਦੇ ਵਿੱਚ ਸਫਲ ਰਹੇ। ਚਾਲੀ ਵਾਰਡਾਂ ਦੇ ਵਿੱਚੋਂ ਬਾਈ ਵਾਰਡਾਂ ਉੱਤੇ ਆਜ਼ਾਦ ਉਮੀਦਵਾਰ ਜਿੱਤੇ, ਇੱਕੀ ਚੋਣ ਲੜ ਕੇ ਜਿੱਤੇ ਤੇ ਇੱਕ ਪਹਿਲਾਂ ਹੀ ਨਿਰਵਿਰੋਧ ਚੁਣੀ ਜਾ ਚੁੱਕੀ ਸੀ। ਤੇ ਕੁੱਲ ਮਿਲਾ ਕੇ ਚਾਲੀਆਂ ਚੋਂ ਬਾਈ ਉਮੀਦਵਾਰ ਜਿਹੜੇ ਨੇ ਆਜ਼ਾਦ ਜਿੱਤੇ। ਅੱਧੇ ਤੋਂ ਵੱਧ ਸੀਟਾਂ ਆਜ਼ਾਦ ਉਮੀਦਵਾਰਾਂ ਦੇ ਹੱਥ ਹੱਕ ਦੇ ਵਿੱਚ ਰਹੀਆਂ। ਆਜ਼ਾਦ ਉਮੀਦਵਾਰਾਂ ਤੋਂ ਬਾਅਦ ਸਭ ਤੋਂ ਵੱਡਾ ਧੜਾ ਜੇ ਕੋਈ ਉੱਭਰ ਕੇ ਸਾਹਮਣੇ ਆਇਆ ਸੀ, ਉਹ ਸੀ ਜਗਦੀਸ਼ ਸਿੰਘ ਝੀਂਡਾ ਦਾ ਪੰਥਕ ਦਲ ਸੀ। ਇਹਨਾਂ ਦੇ ਗਿਆਰਾਂ ਉਮੀਦਵਾਰ ਇਸ ਚੋਣਾਂ ਦੇ ਵਿੱਚ ਜੇਤੂ ਰਹੇ।
ਬਾਈ ਆਜ਼ਾਦ ਉਮੀਦਵਾਰ, ਉਸ ਤੋਂ ਬਾਅਦ ਗਿਆਰਾਂ ਉਮੀਦਵਾਰ, ਜਿਹੜਾ ਸਭ ਤੋਂ ਵੱਡਾ ਧੜਾ ਸੀ ਉਹ ਪੰਥਕ ਦਲ ਸੀ ਜਗਦੀਸ਼ ਸਿੰਘ ਝੀਂਡਾ ਦਾ। ਅਕਾਲੀ ਦਲ ਵੱਲੋਂ ਜਿਹੜਾ ਧੜਾ ਸੀ ਉਹ ਬਲਦੇਵ ਸਿੰਘ ਕਿਆਮਪੁਰੀ ਦੀ ਅਗਵਾਈ ਦੇ ਵਿੱਚ ਹਰਿਆਣਾ ਸਿੱਖ ਪੰਥਕ ਦਲ ਦੇ ਨਾਮ ਤੇ ਇਹ ਚੋਣਾਂ ਲੜ ਰਿਹਾ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇਹ ਚੋਣਾਂ ਬਲਦੇਵ ਸਿੰਘ ਕਿਆਮਪੁਰੀ ਦੇ ਅਗਵਾਈ ਦੇ ਵਿੱਚ ਲੜੀਆਂ ਗਈਆਂ ਸੀ। ਉਹਨਾਂ ਦੇ ਸਿਰਫ ਚਾਰ ਉਮੀਦਵਾਰ ਹੀ ਜਿੱਤ ਸਕੇ। ਕੋਈ ਬਹੁਤਾ ਵੱਡਾ ਚੰਗਾ ਪ੍ਰਦਰਸ਼ਨ ਜਿਹੜਾ ਹੈ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਨਹੀਂ ਦਿਖਾ ਸਕਿਆ, ਸਿਰਫ ਚਾਰ ਉਮੀਦਵਾਰ ਹੀ ਉਹਨਾਂ ਦੇ ਜਿੱਤੇ। ਲੇਕਿਨ ਇਸ ਦੇ ਉਲਟ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਨੇ ਦਲਜੀਤ ਸਿੰਘ ਚੀਮਾ, ਉਹਨਾਂ ਵੱਲੋਂ ਐਕਸ ਤੇ ਪੋਸਟ ਪਾ ਕੇ ਅਠਾਰਾਂ ਸੀਟਾਂ ਜਿੱਤਣ ਦਾ ਦਾਅਵਾ ਕਰ ਦਿੱਤਾ ਗਿਆ। ਨਾਲ ਦੀ ਨਾਲ ਹੀ ਉਹਨਾਂ ਵੱਲੋਂ ਇਹ ਦਿਖਾ ਦਿੱਤਾ ਗਿਆ ਕਿ ਅਸੀਂ ਜੀ ਅਠਾਰਾਂ ਸੀਟਾਂ ਜਿਹੜੀਆਂ ਉਹ ਜਿੱਤੇ ਹਾਂ। ਚੀਮਾ ਨੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਾਰਟੀ ਵਜੋਂ ਚੋਣ ਨਹੀਂ ਲੜਨ ਦਿੱਤੀ ਗਈ ਸੀ। ਅਸੀਂ ਹਰਿਆਣਾ ਸਿੱਖ ਪੰਥਕ ਦਲ ਦੇ ਨਾਮ ਤੇ ਧਾਰਮਿਕ ਇੱਕ ਧੜਾ ਬਣਾਇਆ ਸੀ ਤੇ ਸਾਡਾ ਚੋਣ ਨਿਸ਼ਾਨ ਜਿਹੜਾ ਮਿਲਿਆ ਸੀ ਉਹ ਢੋਲ ਸੀ। ਢੋਲ ਦੇ ਚੋਣ ਨਿਸ਼ਾਨ ਤੇ ਉਹਨਾਂ ਨੇ ਚੋਣ ਲੜੀ ਸੀ। ਇਸ ਨਿਸ਼ਾਨ ਤੇ ਅਸੀਂ ਛੇ ਸੀਟਾਂ ਜਿੱਤੀਆਂ ਤੇ ਸਾਡੇ ਸਾਥੀ ਬਾਰਾਂ ਹੋਰ ਸੀਟਾਂ ਤੇ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਜਿੱਤੇ ਨੇ। ਸਾਡੀ ਚੋਣਾਂ ਤੋਂ ਪਹਿਲਾਂ ਇਹਨਾਂ ਨਾਲ ਜਿਹੜਾ ਸਮਝੌਤਾ ਹੋ ਚੁੱਕਿਆ ਸੀ, ਜਿਹਨੂੰ ਅਸੀਂ ਪ੍ਰੀ ਪੋਲ ਅਲਾਇੰਸ ਕਹਿੰਦੇ ਹਾਂ, ਉਹਨਾਂ ਦੇ ਕਹਿਣ ਮੁਤਾਬਿਕ ਇਹ ਬਾਰਾਂ ਆਜ਼ਾਦ ਉਮੀਦਵਾਰ ਦੇ ਨਾਲ ਉਹਨਾਂ ਦਾ ਅਲਾਇੰਸ ਹੋਇਆ ਹੋਇਆ ਸੀ। ਇਸ ਕਰਕੇ ਸਾਡੀਆਂ ਜਿਹੜੀਆਂ ਨੇ ਉਹ ਅਠਾਰਾਂ ਸੀਟਾਂ ਤੇ ਜਿੱਤ ਪ੍ਰਾਪਤ ਹੋਈ ਹੈ। ਇਸੇ ਤਰ੍ਹਾਂ ਹੀ ਇੱਕ ਦਾਅਵਾ ਬਲਜੀਤ ਸਿੰਘ ਦਾਦੂਵਾਲ ਵੱਲੋਂ ਵੀ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਚਾਰ ਪੰਜ ਸਾਡੇ ਉਮੀਦਵਾਰ ਜਿੱਤੇ ਨੇ, ਬਾਕੀ ਕਈ ਆਜ਼ਾਦ ਜਿਨ੍ਹਾਂ ਨੂੰ ਅਸੀਂ ਸਪੋਰਟ ਕੀਤੀ ਸੀ ਉਹ ਵੀ ਜਿੱਤ ਗਏ ਨੇ, ਅਸੀਂ ਮਜ਼ਬੂਤ ਸਥਿਤੀ ਵਿੱਚ ਹਾਂ ਤੇ ਅਸੀਂ ਜਿਹੜਾ ਹੈ ਦਾਅਵਾ ਠੋਕਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜਾ ਧੜਾ ਜਿਹੜਾ ਐਗਜ਼ੈਕਟਿਵ ਬਾਡੀ ਬਣਾਉਣ ਦਾ ਦਾਅਵਾ ਪੇਸ਼ ਕਰਦਾ ਹੈ, ਪ੍ਰਧਾਨਗੀ ਦੀ ਦਾਅਵੇਦਾਰੀ ਪੇਸ਼ ਕਰਦਾ ਹੈ, ਕਿਉਂਕਿ ਆਜ਼ਾਦ ਉਮੀਦਵਾਰਾਂ ਦੇ ਉੱਪਰ ਹੀ ਸਾਰੀ ਖੇਡ ਟਿਕੀ ਹੈ। ਕਿੰਨੇ ਆਜ਼ਾਦ ਉਮੀਦਵਾਰਾਂ ਨੂੰ ਕਿਹੜਾ ਧੜਾ ਤੋੜ ਕੇ ਆਪਣੇ ਨਾਲ ਜੋੜਨ ਦੇ ਵਿੱਚ ਸਫਲ ਰਹਿੰਦਾ ਹੈ, ਉਹੀ ਆਪਣਾ ਦਾਅਵਾ ਪੇਸ਼ ਕਰੇਗਾ ਤੇ ਪ੍ਰਧਾਨਗੀ ਦੀ ਬਾਜੀ ਵੀ ਮਾਰ ਸਕਦਾ ਹੈ। ਲੇਕਿਨ ਇਸ ਦੇ ਨਾਲ ਹੀ ਸਾਰਿਆਂ ਦੀ ਅੱਖ ਨੌ ਕੋ-ਆਪਟਡ ਮੈਂਬਰਾਂ ਤੇ ਵੀ ਰਹੇਗੀ, ਜਿਨ੍ਹਾਂ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿੱਚ ਨਾਮਜ਼ਦ ਕੀਤਾ ਜਾਵੇਗਾ। ਇਹ ਸਰਕਾਰ ਵੱਲੋਂ ਨੋਮੀਨੇਟ ਹੋਣਗੇ। ਸੋ ਇਹ ਨੌ ਮੈਂਬਰ ਜਿਹੜੇ ਨੋਮੀਨੇਟਡ ਹੋਣਗੇ ਉਹ ਵੀ ਬਹੁਤ ਵੱਡਾ ਰੋਲ ਪਲੇ ਕਰਨਗੇ ਕਿ ਇਸ ਸਾਰੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਪ੍ਰਧਾਨਗੀ ਜਿਹੜੀ ਹੈ ਉਹ ਕਿਸ ਧੜੇ ਦੇ ਕੋਲੇ ਆਉਂਦੀ ਹੈ। ਸੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਸਾਫ਼ ਹੋਵੇਗੀ ਔਰ ਕਾਫੀ ਦਿਲਚਸਪੀ ਵੀ ਇਹਦੇ ਵਿੱਚ ਬਣੀ ਰਹੇਗੀ। ਲੇਕਿਨ ਇਸ ਤੋਂ ਬਾਅਦ ਹੁਣ ਸਾਰੀਆਂ ਚੋਣਾਂ ਜਿਹੜੀਆਂ ਨਜ਼ਰਾਂ ਨੇ ਉਹ ਪੰਜਾਬ ਦੇ ਵਿੱਚ sgpc ਦੀਆਂ ਹੋਣ ਵਾਲੀਆਂ ਚੋਣਾਂ ਦੇ ਉੱਪਰ ਹੀ ਰਹਿਣਗੀਆਂ।
ਕਿਉਂਕਿ ਲਿਸਟਾਂ ਬਣਨ ਦਾ ਕੰਮ ਜਿਹੜਾ ਹੈ ਉਹ ਪੂਰਾ ਹੋ ਚੁੱਕਿਆ ਹੈ। ਤੇਈ ਜਨਵਰੀ ਆਖਰੀ ਡੇਟ ਹੈ ਜਦੋਂ ਰਿਟਰਨਿੰਗ ਆਫੀਸਰਸ ਦੇ ਕੋਲ ਜੇ ਕਿਸੇ ਨੂੰ ਇਹਨਾਂ ਚੋਣ ਦੀ ਜਿਹੜੀਆਂ ਲਿਸਟਾਂ ਬਣੀਆਂ ਨੇ, ਵੋਟਾਂ ਦੀਆਂ ਲਿਸਟਾਂ ਬਣੀਆਂ ਨੇ, ਉਹਨਾਂ ਦੇ ਵਿੱਚ ਜੇ ਕੋਈ ਇਤਰਾਜ਼ ਹੈ ਤਾਂ ਤੇਈ ਜਨਵਰੀ ਤੱਕ ਉਹ ਇਤਰਾਜ਼ ਰਿਟਰਨਿੰਗ ਅਫਸਰ ਦੇ ਸਾਹਮਣੇ ਰੱਖ ਸਕਦਾ ਹੈ। ਅਕਾਲੀ ਦਲ ਨੇ ਆਪਣੇ sgpc ਦੇ ਮੈਂਬਰਾਂ ਦੀ ਮੀਟਿੰਗ ਜਿਹੜੀ ਇੱਕੀ ਜਨਵਰੀ ਨੂੰ ਪਹਿਲਾਂ ਸੱਦੀ ਸੀ, ਉਸ ਨੂੰ ਹੁਣ ਪੋਸਟਪੋਨ ਕਰਕੇ ਬਾਈ ਜਨਵਰੀ ਕਰ ਦਿੱਤਾ ਗਿਆ ਹੈ। ਸਾਰੇ ਮੈਂਬਰਾਂ ਨੂੰ ਇਹ ਕਿਹਾ ਗਿਆ ਹੈ ਕਿ ਜਿਹੜੇ ਜਿਹੜੇ ਵੀ ਤੁਹਾਨੂੰ ਇਤਰਾਜ਼ ਨੇ ਉਹਨਾਂ ਦੇ ਸਬੂਤ ਲੈ ਕੇ, ਲਿਸਟਾਂ ਲੈ ਕੇ ਤੁਸੀਂ ਬਾਈ ਜਨਵਰੀ ਨੂੰ ਚੰਡੀਗੜ੍ਹ ਮੀਟਿੰਗ ਦੇ ਵਿੱਚ ਪਹੁੰਚੋ। ਉਸ ਤੋਂ ਬਾਅਦ ਇਹ ਸਾਰੇ ਇਤਰਾਜ਼ਾਂ ਨੂੰ ਇਕੱਠਾ ਕਰਕੇ ਅਕਾਲੀ ਦਲ ਵੱਲੋਂ ਰਿਟਰਨਿੰਗ ਅਫਸਰਸ ਨੂੰ ਦਿੱਤਾ ਜਾਏਗਾ। ਹੁਣੇ ਤੋਂ ਹੀ ਇਹ ਲੱਗਦਾ ਹੈ ਕਿ ਅਕਾਲੀ ਦਲ ਆਪਣੀ ਜੇ ਉਹਨਾਂ ਦੀ ਪਰਫਾਰਮੈਂਸ ਇਹਨਾਂ sgpc ਦੀਆਂ ਚੋਣਾਂ ਦੇ ਵਿੱਚ ਮਾੜੀ ਹੁੰਦੀ ਹੈ, ਉਹਦੇ ਲਈ ਗਰਾਊਂਡ ਤਿਆਰ ਕਰ ਰਿਹਾ ਹੈ। ਬਹਾਨੇਬਾਜ਼ੀ ਸ਼ੁਰੂ ਹੋ ਗਈ ਹੈ। ਪਹਿਲਾਂ ਹੀ ਲਿਸਟਾਂ ਦੇ ਉੱਤੇ ਇਤਰਾਜ਼ ਜਤਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਜੀ ਵੋਟਾਂ ਗਲਤ ਬਣੀਆਂ ਨੇ, ਗੈਰ ਸਿੱਖ ਲੋਕਾਂ ਦੀਆਂ ਵੋਟਾਂ ਇਹਦੇ ਵਿੱਚ ਬਣਾ ਦਿੱਤੀਆਂ ਗਈਆਂ ਨੇ, ਜਦੋਂ ਕਿ ਚਾਰ ਪੰਜ ਵਾਰ ਇਹ ਵੋਟਾਂ ਦੀ ਜਿਹੜੀ ਤਰੀਕ ਅੱਗੇ ਪਾਉਣੀ ਪਈ ਕਿਉਂਕਿ ਬਹੁਤ ਘੱਟ ਲੋਕ ਇਹਨਾਂ ਵੋਟਾਂ ਬਣਾਉਣ ਦੇ ਵਿੱਚ ਇਸ ਵਾਰ ਆਪਣਾ ਉਤਸ਼ਾਹ ਦਿਖਾ ਰਹੇ ਸੀਗੇ। ਕਾਫੀ ਵਾਰ ਐਕਸਟੈਂਸ਼ਨ ਦੇਣ ਤੋਂ ਬਾਅਦ ਹੁਣ ਕਿਤੇ ਜਾ ਕੇ ਪਿਛਲੇ ਸਾਲ ਹੀ ਇਹਨਾਂ ਵੋਟਾਂ ਦੀ ਲਿਸਟ ਬਣਾਉਣ ਦਾ ਕੰਮ ਜਿਹੜਾ ਹੈ ਉਹ ਮੁਕੰਮਲ ਹੋਇਆ ਹੈ। ਹੁਣ ਜੇ ਤੇਈ ਜਨਵਰੀ ਨੂੰ ਆਖਰੀ ਡੇਟ ਹੈ ਕਿਸੇ ਦੇ ਵੀ ਇਤਰਾਜ਼ ਦੀ ਜਾਂ ਆਬਜੈਕਸ਼ਨ ਦੀ, ਉਸ ਤੋਂ ਬਾਅਦ ਲੱਗਦਾ ਹੈ ਕਿ ਇਹ ਚੋਣਾਂ ਦੀ ਜਿਹੜੀ ਤਰੀਕ ਹੈ ਉਹ ਜਲਦ ਹੀ ਡਿਕਲੇਅਰ ਕਰ ਦਿੱਤੀ ਜਾਏਗੀ। ਅਗਲੇ ਦੋ ਤਿੰਨ ਮਹੀਨੇ ਦੇ ਤੱਕ sgpc ਚੋਣਾਂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਔਰ ਇਹੀ ਚੋਣਾਂ ਜਿਹੜੀਆਂ ਨੇ ਉਹ ਅਕਾਲੀ ਦਲ ਦਾ ਭਵਿੱਖ ਤੈਅ ਕਰਨਗੀਆਂ। ਸੁਖਬੀਰ ਸਿੰਘ ਬਾਦਲ ਦੀ ਦਾ ਜਿਹੜਾ ਰਾਜਨੀਤਿਕ ਭਵਿੱਖ ਹੈ ਉਹ ਵੀ ਇਹਨਾਂ ਚੋਣਾਂ ਦੇ ਉੱਪਰ ਹੀ ਨਿਰਭਰ ਕਰਦਾ ਹੈ। ਇਹ ਸਭ ਤੋਂ ਵੱਡਾ ਟੈਸਟ ਹੋਏਗਾ ਜਿਹੜੀ ਨਵੀਂ ਪੰਥਕ ਪਾਰਟੀ ਬਣੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਲਈ ਵੀ ਕਿ ਉਹ ਇਹਨਾਂ ਚੋਣਾਂ ਦੇ ਵਿੱਚ, sgpc ਚੋਣਾਂ ਦੇ ਵਿੱਚ ਕਿੰਨੀ ਕੁ ਵਧੀਆ ਪਰਫਾਰਮੈਂਸ ਦੇ ਸਕਦੇ ਨੇ। ਬਾਗੀ ਧੜਾ ਜਿਹੜਾ ਹੈ, ਜਿਹਨੂੰ ਸੁਧਾਰ ਲਹਿਰ ਕਿਹਾ ਜਾ ਸਕਦਾ ਸੀ, ਉਸ ਦਾ ਵੀ ਪਰਫਾਰਮੈਂਸ ਜਾਂ ਉਹਨਾਂ ਦਾ ਭਵਿੱਖ ਵੀ, ਜਿਹੜਾ ਰਾਜਨੀਤਿਕ ਭਵਿੱਖ ਹੈ, ਉਹ ਵੀ ਇਹਨਾਂ ਚੋਣਾਂ ਦੇ ਉੱਤੇ ਹੀ ਨਿਰਭਰ ਕਰਦਾ ਹੈ। ਸੋ ਪੰਥਕ ਰਾਜਨੀਤੀ ਦੇ ਵਿੱਚ ਕੌਣ ਅੱਗੇ ਰਹੇਗਾ, ਕੌਣ ਆਪਣਾ ਸਥਾਨ ਬਣਾਉਣ ਦੇ ਵਿੱਚ ਕਾਮਯਾਬ ਰਹੇਗਾ, ਇਹ sgpc ਦੀਆਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ ਉਹਦੇ ਵਿੱਚ ਹੀ ਤੈਅ ਹੋਏਗਾ। ਮੁਕਾਬਲਾ ਵੀ ਕਾਫੀ ਸਖਤ ਹੋਣ ਦੀ ਉਮੀਦ ਹੈ, ਗਹਿਗੱਚ ਮੁਕਾਬਲਾ ਹੋਏਗਾ। ਦੇਖਦੇ ਹਾਂ ਕਿਹੜਾ ਧੜਾ ਜਿਹੜਾ ਹੈ ਉਹ ਬਾਜੀ ਮਾਰਦਾ ਹੈ, ਕੌਣ ਪੰਥਕ ਲੀਡਰ ਦੇ ਵਜੋਂ ਉੱਭਰ ਕੇ ਸਾਹਮਣੇ ਆਉਂਦਾ ਹੈ। ਇਹ ਸਾਰਾ ਕੁਝ ਜੋ ਹੈ sgpc ਦੀਆਂ ਚੋਣਾਂ ਦੇ ਵਿੱਚ ਹੀ ਪਤਾ ਚੱਲੇਗਾ। ਸੋ ਬਹੁਤ ਹੀ ਬੇਸਬਰੀ ਦੇ ਨਾਲ ਲੋਕ ਇਹਨਾਂ ਚੋਣਾਂ ਦੀ ਉਡੀਕ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਛੇਤੀ ਹੀ ਆਉਣ ਵਾਲੇ ਦੋ ਤਿੰਨ ਮਹੀਨੇ ਦੇ ਵਿੱਚ ਇਹ ਚੋਣਾਂ ਹੋ ਜਾਣਗੀਆਂ ਤੇ ਤਸਵੀਰ ਜਿਹੜੀ ਹੈ ਪੰਥਕ ਰਾਜਨੀਤੀ ਦੀ ਉਹ ਕੁਝ ਸਾਫ਼ ਹੋਵੇਗੀ। ਸੋ ਇਹਨਾਂ ਗੱਲਾਂ ਦੇ ਨਾਲ ਹੀ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।